ਹਾਂਜੀ ਡਾਕਟਰ ਸਾਹਿਬ, ਇਹ ਜਿਹੜਾ ਆਪਣਾ 26 ਤਰੀਕ ਕੈਂਪ ਲੱਗ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਡਾਕਟਰ ਸਾਹਿਲ ਮਹਾਜਨ। ਅਸੀਂ ਇੱਥੇ ਸਕੂਨ ਆਯੁਰਵੇਦਾ ਪੰਚਕਰਮਾ ਸਪੈਸ਼ਲਿਟੀ ਕਲੀਨਿਕ ਤੇ ਗੁਰਦਾਸਪੁਰ ਹੈਲਥ ਕੇਅਰ and ਹੈਲਪਿੰਗ ਸੋਸਾਇਟੀ ਵੱਲੋਂ ਇੱਕ ਆਯੁਰਵੈਦਿਕ ਫ੍ਰੀ ਮੈਡੀਕਲ ਚੈੱਕਅਪ ਲਗਾਉਣੇ ਜਾ ਰਹੇ ਹਾਂ। ਉਹਦੇ ਵਿੱਚ ਅਸੀਂ ਫ੍ਰੀ ਮੈਡੀਕਲ ਚੈੱਕਅਪ ਕਰਾਂਗੇ ਸਾਰੇ ਲੋਕਾਂ ਦਾ ਤੇ ਫ੍ਰੀ ਅਗਨੀਕਰਮ ਤੇ ਵਿਦਕਰਮ ਥੈਰੇਪੀ ਨਾਲ ਲੋਕਾਂ ਦਾ ਟ੍ਰੀਟਮੈਂਟ ਕਰਾਂਗਾ, ਜਿਹਦੇ ਨਾਲ ਤਤਕਾਲ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਹੋ ਜਾਂਦੀ ਹੈ ਤੇ ਦਵਾਈਆਂ ਨੂੰ ਘੱਟ ਤੋਂ ਘੱਟ ਰੇਟਾਂ ਤੇ ਦੇਵਾਂਗੇ। ਕੁਝ ਹੋ ਸਕਣਗੀਆਂ ਤੇ ਮੁਫਤ ਵੀ ਦਵਾਈਆਂ ਉਪਲਬਧ ਕਰਵਾਈਆਂ ਜਾਣਗੀਆਂ। ਤੇ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਸਾਰੇ ਇੱਥੇ ਪਹੁੰਚੋ, ਜਿਨ੍ਹਾਂ ਜਿਨ੍ਹਾਂ ਨੂੰ ਕਿਸੇ ਵੀ ਸੰਬੰਧਿਤ ਪ੍ਰੋਬਲਮ ਹੈ, ਜਿਵੇਂ ਕਿ ਸ਼ੂਗਰ ਦੀ ਪ੍ਰੋਬਲਮ ਹੈ, ਬੀਪੀ ਦੀ ਪ੍ਰੋਬਲਮ ਹੈ, ਜੋੜਾਂ ਦਾ ਰੋਗ ਹੈ, ਕੋਈ ਵੀ ਡਿਸਕ ਦੀ ਪ੍ਰੋਬਲਮ ਹੈ ਜਾਂ ਫਿਰ ਗੋਡਿਆਂ ਦੀ ਪ੍ਰੋਬਲਮ ਹੈ, ਕਿਸੇ ਵੀ ਪ੍ਰੋਬਲਮ ਨਾਲ ਸੰਬੰਧਿਤ ਰੋਗੀ ਇੱਥੇ ਜ਼ਰੂਰ ਪਹੁੰਚਣ ਤੇ ਆਪਣਾ ਇੱਥੇ ਮੁਫਤ।
ਇਹ ਕਿਹੜੀ ਜਗ੍ਹਾ ਤੇ ਲਗਾਇਆ ਜਾ ਰਿਹਾ ਡਾਕਟਰ ਸਾਹਿਬ ਕੈਂਪ?
ਇਹ ਵੀ ਰੇਲਵੇ ਸਟੇਸ਼ਨ ਚੌਂਕ, ਬੀਐਸਐਫ ਰੋਡ, ਸ਼ਨੀ ਮੰਦਿਰ ਦੇ ਨਾਲ ਬਿਲਕੁਲ ਸਕੂਨ ਆਯੁਰਵੇਦਾ, ਗੁਰਦਾਸਪੁਰ ਹੈਲਥ ਕੇਅਰ and ਹੈਲਪਿੰਗ ਸੋਸਾਇਟੀ ਵੱਲੋਂ ਇਹ ਕੈਂਪ ਲਗਵਾਇਆ ਜਾ ਰਿਹਾ।
ਸਾਡੇ ਨਾਲ ਨਿਖਿਲ ਆਪਣੇ ਮਹਾਜਨ ਜੀ ਵੀ ਮੌਜੂਦ ਨੇ, ਜਿਹੜੇ ਪ੍ਰਧਾਨ ਨੇ ਗੁਰਦਾਸਪੁਰ ਹੈਲਥ ਕੇਅਰ and ਹੈਲਪਿੰਗ ਸੋਸਾਇਟੀ ਦੇ। ਆਈਏ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਨਿਖਿਲ ਜੀ।
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ, ਦੇਖੋ ਜੀ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਾਂਗਾ, 26/10/2025 ਜਿਹੜਾ ਮਤਲਬ ਸਵੇਰੇ 10 ਤੋਂ ਲੈ ਕੇ 2 ਵਜੇ ਤੱਕ ਸ਼ਨੀ ਮੰਦਿਰ ਜਿਹੜਾ ਰੇਲਵੇ ਰੋਡ ਤੇ ਚੌਂਕ ਦੇ ਬਿਲਕੁਲ ਨਾਲ ਪੈਂਦਾ ਹੈ, ਉੱਥੇ ਅਸੀਂ ਇੱਕ ਮੈਡੀਕਲ ਕੈਂਪ ਜਿਹੜਾ ਆਯੁਰਵੈਦਿਕ ਦੇ ਰਿਲੇਟਡ ਲਗਾ ਰਹੇ ਹਾਂ, ਜਿਹਦੇ ਵਿੱਚ ਸਕੂਨ ਆਯੁਰਵੇਦਾ ਐਂਡ ਪੰਚਕਰਮਾ ਸਪੈਸ਼ਲਿਸਟ ਦੇ ਜਿਹੜੇ ਡਾਕਟਰ ਹੈ, ਡਾਕਟਰ ਸਾਹਿਲ ਮਹਾਜਨ ਜੀ, ਇਹ ਐਮਡੀ ਨੇ ਆਯੁਰਵੇਦ ਦੇ ਵਿੱਚ ਔਰ ਗੋਲਡ ਮੈਡਲਿਸਟ ਹੈ। ਪਰ ਮੈਂ ਸ਼ਹਿਰ ਵਾਸੀਆਂ ਨੂੰ ਕਹਾਂਗਾ ਕਿ ਇਹਨਾਂ ਦੀ ਜਿਹੜਾ ਕੈਂਪ ਦਾ ਨਾ, ਅਸੀਂ ਜਿਹੜੇ ਮੁਫਤ ਚੈੱਕਅਪ ਕਰ ਰਹੇ ਹਾਂ, ਮੈਡੀਕਲ ਚੈੱਕਅਪ, ਉਹਦਾ ਜਿਹੜਾ ਪੂਰਾ ਪੂਰਾ ਜਿਹੜਾ ਲਾਭ ਲੈਣ ਲੋਕੀ। ਔਰ ਮੈਂ ਸਾਰਿਆਂ ਨੂੰ ਇਸ ਕਰਕੇ ਬੇਨਤੀ ਕਰਾਂਗਾ ਕਿ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ ਅੱਗੇ ਤੋਂ ਅੱਗੇ, ਔਰ ਸੰਡੇ ਨੂੰ ਐਤਵਾਰ ਜੀ ਹੈ ਕੈਂਪ।
ਧੰਨਵਾਦ ਜੀ।